ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੇ ਕਰ ਰਹੇ ਹਾਂ ਤੁਹਾਡੇ ਨਾਲ ਬਟਾਲੇ ਤੋਂ। ਤੁਹਾਨੂੰ ਦੱਸ ਦਈਏ ਕਿ ਬਟਾਲਾ ਦੇ ਵਿੱਚ ਐਸਐਚਓ ਸਿਟੀ ਨੇ ਜਿਹੜਾ ਆ ਉਹ ਇਹਨਾਂ ਮੋਟਰਸਾਈਕਲ ਚੋਰਾਂ ਦਾ ਪਰਦਾਫਾਸ਼ ਕਰਦੇ ਹੋਏ ਦੱਸਿਆ ਕਿ ਕਰੀਬ 7 ਮੋਟਰਸਾਈਕਲ ਜਿਹੜੇ ਆ ਇਹਨਾਂ ਦੇ ਕੋਲੋਂ ਬਰਾਮਦ ਕੀਤੇ ਗਏ ਨੇ ਤੇ ਦੋ ਜਣੇ ਜਿਹੜੇ ਆ ਇਹ ਕਾਬੂ ਕੀਤੇ ਗਏ ਨੇ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਪਿਛਲੇ ਕਈ ਮਹੀਨਿਆਂ ਤੋਂ ਇਹ ਜਿਹੜੇ ਆ ਸ਼ਹਿਰ ਦੇ ਵਿੱਚ ਸਰਗਰਮ ਸੀ, ਮੋਟਰਸਾਈਕਲ ਲੋਕਾਂ ਦੇ ਚੋਰੀ ਚੁੱਕ ਲੈਂਦੇ ਸੀ ਤੇ ਮੋਟਰਸਾਈਕਲ ਚੋਰੀ ਚੁੱਕ ਕੇ ਜਿਹੜਾ ਆ ਉਹ ਤੁਸੀਂ ਦੇਖਦੇ ਪਏ ਹੋ ਕਿ ਇਹਨਾਂ ਨੇ 7 ਮੋਟਰਸਾਈਕਲ ਇਹਨਾਂ ਦੇ ਕੋਲੋਂ ਜਿਹੜੇ ਆ ਉਹ ਪੁਲਿਸ ਨੂੰ ਬਰਾਮਦ ਹੋਏ ਨੇ। ਪੁਲਿਸ ਨੇ ਇਹਨਾਂ ਦੇ ਕੋਲੋਂ 7 ਮੋਟਰਸਾਈਕਲ ਜਿਹੜੇ ਫੜੇ ਨੇ। ਲਗਾਤਾਰ ਪਿਛਲੇ ਕਈ ਮਹੀਨਿਆਂ ਤੋਂ ਮੋਟਰਸਾਈਕਲਾਂ ਦੀਆਂ ਵੱਧ ਰਹੀਆਂ ਚੋਰੀਆਂ ਦੇ ਪਿੱਛੇ ਇਸੇ ਗੈਂਗ ਦਾ ਹੱਥ ਸੀ, ਜਿਹੜੀ ਗੈਂਗ ਦੇ ਵਿੱਚੋਂ ਦੋ ਜਣੇ ਜਿਹੜੇ ਆ ਉਹ ਕਾਬੂ ਆ ਚੁੱਕੇ ਨੇ ਤੇ ਕਾਬੂ ਕਰਨ ਤੋਂ ਬਾਅਦ ਇਹਨਾਂ ਦੇ ਕੋਲੋਂ 7 ਮੋਟਰਸਾਈਕਲ ਵੱਖ-ਵੱਖ ਜਿਹੜੇ ਨੇ ਉਹ ਜਿਹੜੇ ਆ ਉਹ ਫੜੇ ਗਏ ਨੇ ਤੇ 7 ਮੋਟਰਸਾਈਕਲ ਬਰਾਮਦ ਕੀਤੇ ਗਏ ਨੇ। ਐਸਐਚਓ ਨੇ ਜਾਣਕਾਰੀ ਦਿੱਤੀ ਕਿ ਇਹਨਾਂ ਦੇ ਉੱਤੇ ਬੜਾ ਚਿਰ ਦੀ ਜਿਹੜੀ ਹੈ ਉਹ ਨਿਗਾਹ ਸੀ ਤੇ ਲਗਾਤਾਰ ਇਹਨਾਂ ਨੂੰ ਟਰੇਸ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਪਰ ਹੁਣ ਇਹ ਜਿਹੜੇ ਨੇ ਦੋਨੇ ਜਣੇ ਕਾਬੂ ਆ ਚੁੱਕੇ ਨੇ, ਜਿਹਦੇ ਵਿੱਚ ਖਾਸ ਕਰਕੇ ਜਿਹੜੇ ਆ ਇਹਨਾਂ ਨੇ ਸਪਲੈਂਡਰ ਮੋਟਰਸਾਈਕਲ ਚੋਰੀ ਕੀਤੇ ਹੋਏ ਸੀ ਤੇ ਕੁਝ ਹੋਰ ਵੀ ਜਿਹੜੇ ਆ ਉਹ ਮੋਟਰਸਾਈਕਲ ਜਿਹੜੇ ਆ ਚੋਰੀ ਕੀਤੇ ਹੋਏ ਸੀ। 7 ਮੋਟਰਸਾਈਕਲ ਚੋਰੀ ਦੇ ਇਹਨਾਂ ਦੇ ਕੋਲੋਂ ਬਰਾਮਦ ਕੀਤੇ ਗਏ ਨੇ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੇ ਕੀਤੀਆਂ ਨੇ ਸਾਡੇ ਪੱਤਰਕਾਰ ਵਿੱਕੀ ਮਲਕ ਨੇ। ਬਟਾਲਾ ਤੋਂ ਮੋਟਰਸਾਈਕਲ ਚੋਰ ਗੈਂਗ ਆ ਗਈ ਕਾਬੂ।
ਭਾਈ ਦੱਸ ਦਿਓ। ਹੋ ਗਿਆ, ਹੋ ਗਿਆ, ਹੋ ਗਿਆ। ਦੱਸ ਦਿਓ।
ਮਿਤੀ 22/11/25 ਨੂੰ ਮਾਨਯੋਗ ਐਸਐਸਪੀ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ਾਂ ਅਤੇ ਉਹਨਾਂ ਦੇ ਹੁਕਮਾਂ ਮੁਤਾਬਕ ਸਪੈਸ਼ਲ ਚੈਕਿੰਗ ਜਿਹੜੀ ਉਹ ਕੀਤੀ ਗਈ ਸੀ, ਜੋ ਦੌਰਾਨੇ ਚੈਕਿੰਗ ਏਐਸਆਈ ਸੁਖਰਾਜ ਸਮੇਤ ਪਾਰਟੀ ਵੱਲੋਂ ਦਿਲਪ੍ਰੀਤ ਸਿੰਘ ਇਲੀਸ ਦਿਲ ਵਾਸੀ ਭਰਤ ਹਾਲ ਧੰਦੋਈ ਨੂੰ ਦੌਰਾਨੇ ਚੈਕਿੰਗ ਕਾਬੂ ਕੀਤਾ, ਜੋ ਇਸ ਪਾਸੋਂ ਚੋਰੀਸ਼ੁਦਾ ਇੱਕ ਮੋਟਰਸਾਈਕਲ ਸਪਲੈਂਡਰ ਬਰਾਮਦ ਕਰਕੇ ਇਹਦੇ ਖਿਲਾਫ ਮੁਕੱਦਮਾ ਨੰਬਰ 219 ਅੰਡਰ ਸੈਕਸ਼ਨ 303(2), 317(2) BNS ਤਹਿਤ ਮੁਕੱਦਮਾ ਦਰਜ ਕਰਕੇ ਇਸ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਸੀ। ਜੋ ਦੌਰਾਨੇ ਪੁੱਛਗਿੱਛ ਇਸ ਦੇ ਇਨਸਾਫ ਦੇ ਆਧਾਰ ਤੇ ਮੰਗਲ ਸਿੰਘ ਇਲਿਸ ਮੰਗਾ ਵਾਸੀ ਧੰਦੋਈ ਅਤੇ ਇੱਕ ਹੋਰ ਦੋਸ਼ੀ ਨੂੰ ਜਿਹੜਾ ਸੀ ਨਾਮਜ਼ਦ ਕੀਤਾ ਗਿਆ ਸੀ ਅਤੇ ਮੰਗਲ ਸਿੰਘ ਨੂੰ ਏਐਸਆਈ ਸੁਖਰਾਜ ਵੱਲੋਂ ਕਾਬੂ ਕਰਕੇ ਇਸ ਪਾਸੋਂ ਇੱਕ ਹੋਰ ਚੋਰੀ ਦਾ ਸਪਲੈਂਡਰ ਮੋਟਰਸਾਈਕਲ ਬਰਾਮਦ ਕੀਤਾ ਸੀ, ਜੋ ਦੌਰਾਨੇ ਪੁੱਛਗਿੱਛ ਦੋਵਾਂ ਦੋਸ਼ੀਆਂ ਨੇ ਮਿਤੀ 24/11/25 ਨੂੰ ਪੰਜ ਮੋਟਰਸਾਈਕਲ ਹੋਰ ਚੋਰੀਸ਼ੁਦਾ ਇਹਨਾਂ ਨੇ ਬਰਾਮਦ ਕਰਾਏ, ਜੋ ਟੋਟਲ 7 ਮੋਟਰਸਾਈਕਲ ਬਰਾਮਦ ਹੋ ਚੁੱਕੇ ਹਨ।
ਤੀਜਾ ਸਰ ਜਿਹੜਾ ਆਰੋਪੀ ਸੀ, ਤੀਜੇ ਬਾਰੇ ਦੱਸਿਆ ਗਿਆ, ਉਹ ਫੜਿਆ ਗਿਆ ਜੀ?
ਨਹੀਂ, ਉਹਨੂੰ ਕਾਬੂ ਕਰਨ ਵਾਸਤੇ ਛਾਪੇਮਾਰੀ ਕੀਤੀ ਜਾ ਰਹੀ ਹੈ। ਕਾਬੂ ਕਰਕੇ ਹੋ ਸਕਦਾ ਇਹਨਾਂ ਪਾਸੋਂ ਹੋਰ ਵੀ ਮੋਟਰਸਾਈਕਲ ਚੋਰੀਸ਼ੁਦਾ ਬਰਾਮਦ ਕੀਤੀ ਜਾ ਸਕੇ।
ਇਹਨਾਂ ਦਾ ਪਹਿਲਾ ਟਰੈਕ ਰਿਕਾਰਡ ਕੀ ਹੈ?
ਜੋ ਦਿਲਪ੍ਰੀਤ ਦਿਲ ਹੈ, ਇਹ ਸ਼੍ਰੀ ਹਰਗੋਬਿੰਦਪੁਰ ਦੇ ਮੁਕੱਦਮੇ ਵਿੱਚ ਮਾਨਯੋਗ ਅਦਾਲਤ ਵੱਲੋਂ ਪੀਓ ਡਿਕਲੇਅਰ ਵੀ ਹੋ ਚੁੱਕਾ ਹੈ, ਜਿਸ ਵਿੱਚ ਵੀ ਇਹਦੀ ਗ੍ਰਿਫਤਾਰੀ ਬਾਕੀ ਹੈ। ਤੇ ਇਸ ਤੋਂ ਇਲਾਵਾ ਇਹ ਨਸ਼ੇ ਦੀ ਪੀੜਤ ਹੀ, ਨਸ਼ੇ ਦੇ ਆਦੀ ਹੀ, ਉਹਦੀ ਪੂਰਤੀ ਵਾਸਤੇ ਮੋਟਰਸਾਈਕਲ ਚੋਰੀ ਕਰਕੇ ਅੱਗੇ ਵੇਚਣ ਦੀ ਕੋਸ਼ਿਸ਼ ਕਰਦੇ।
ਸਰ, ਕਿੰਨੇ ਚਿਰ ਤੋਂ ਕੰਮ ਕਰ ਰਹੇ ਸੀ?
ਇਹ ਕਰੀਬ 5-6 ਮਹੀਨੇ ਤੋਂ ਲਗਭਗ। ਅੱਗੇ ਪੁੱਛਗਿੱਛ ਚੱਲ ਰਹੀ ਹੈ, ਜੋ ਵੀ ਸਾਹਮਣੇ ਆਉਣਗੇ ਫਿਰ ਦੇਖ ਲਾਂਗੇ ਕੀ ਹੁੰਦਾ।
ਕਿੱਥੇ ਵੇਚਦੇ ਸੀ?
ਇਹ ਅਵੇ ਇਹਨਾਂ ਨੇ ਸੱਤ ਚੋਰੀ ਕੀਤੇ, ਅੱਗੇ ਵੇਚਣ ਦੀ ਪ੍ਰਾਗ ਵਿੱਚ ਹੀ, ਬਟ ਇਹ ਸੱਤ ਦੇ ਸੱਤ ਹੀ ਰਿਕਵਰ ਹੋ ਗਏ।
ਸਰ, ਜਿੱਥੇ ਜਿੱਥੇ ਵੇਚਦੇ ਆ ਮੋਟਰਸਾਈਕਲ, ਜਦੋਂ ਤੁਸੀਂ ਪਤਾ ਕਰੋਗੇ, ਉਹਨਾਂ ਤੇ ਵੀ ਕਾਰਵਾਈ ਜਿਹੜੇ ਲੈਂਦੇ ਆ?
ਹਜੇ ਜਿਹੜਾ ਇਹੋ ਜਿਹੀ ਕੋਈ ਗੱਲ ਸਾਹਮਣੇ ਨਹੀਂ ਆਈ, ਜਦੋਂ ਤਫਤੀਸ਼ ਸਾਹਮਣੇ ਆਇਆ ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਵੇ।
ਧੰਨਵਾਦ।
ਕਿਹੜੀ ਕਿਹੜੀ ਜਗ੍ਹਾ ਤੋਂ ਇਹਨਾਂ ਨੇ ਕੀਤੇ?